ਤੁਹਾਨੂੰ ਦੋ ਦਿਖਾਉਣੇ ਆ ਟਰੈਕਟਰ ਝੋਟਿਆਂ ਵਰਗੇ, ਛਪੰਜਾ ਤੀਹ ਤੇ ਛਪੰਜਾ ਵੀਹ। ਇੱਕ ਤਾਂ ਇਹਨਾਂ ਦੀਆਂ ਆਪਾਂ ਤੁਹਾਨੂੰ ਖੂਬੀਆਂ ਵੀ ਦੱਸਣੀਆਂ ਤੇ ਇੱਕ ਨਾ ਗਰਮੀ ਆ ਗਈ, ਮੇਰੇ ਵੀਰ ਬਹੁਤ ਕਹਿੰਦੇ ਹੁੰਦੇ ਯਾਰ ਛਪੰਜਾ ਵੀਹ ਜਾਂ ਛਪੰਜਾ ਤੀਹ ਨਾ ਗਰਮ ਹੁੰਦੇ ਆ, ਆਪਾਂ ਉਹਦਾ ਕਾਰਨ ਵੀ ਤੁਹਾਨੂੰ ਦੱਸਾਂਗੇ, ਗਰਮੀ ਦੇ ਵਿੱਚ ਗਰਮ ਹੋਣ ਦਾ ਕਾਰਨ, ਤੇ ਇਹਨਾਂ ਦੇ ਪਲੱਸ ਪੁਆਇੰਟ ਵੀ ਤੁਹਾਨੂੰ ਦੱਸਾਂਗੇ, ਉਹਦੀਆਂ ਕੀ ਖੂਬੀਆਂ, ਇਹਦੀਆਂ ਕੀ ਖੂਬੀਆਂ, ਇਹਦੇ 'ਚ ਕੀ ਵੱਧ ਆਉਂਦਾ, ਉਹਦੇ 'ਚ ਕੀ ਵੱਧ ਆਉਂਦਾ। ਮੈਂ ਕਹਿੰਦਾ ਇਹ ਦੋ ਲੱਖ ਰੁਪਏ ਦਾ ਸਮਾਨ ਆਪਾਂ ਨੂੰ ਨਾਲ ਫ੍ਰੀ ਮਿਲਣਾ, ਫ੍ਰੀ। ਉਹ ਵੀ ਤੁਹਾਨੂੰ ਦੱਸਦਾ ਵੀ ਕਿੱਦਾਂ ਮਿਲਣਾ। ਆਪਾਂ ਤੁਹਾਨੂੰ ਨਾ ਜ਼ਿਆਦਾ ਲੰਮਾ ਨਹੀਂ ਟਾਈਮ ਖਿੱਚਦੇ, ਆਪਾਂ ਟਰੈਕਟਰ ਰੋਕ ਲਈਏ ਤੇ ਤੁਹਾਨੂੰ ਨਾ ਸਭ ਤੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਮੇਰੇ ਵੀਰਾਂ ਦਾ ਜਿਹੜੇ ਮੇਰੇ ਵੀਰ ਆਪਣੇ ਪੇਜ ਨਾਲ ਜੁੜੇ ਆ ਤੇ ਆਪਾਂ ਨੂੰ ਪਿਆਰ ਸਤਿਕਾਰ ਬਖਸ਼ਦੇ ਆ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਤੇ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ। ਦੋ ਝੋਟੇ ਤੁਹਾਨੂੰ ਆਪਾਂ ਇਕੱਠੇ ਖੜਾ ਦਿੱਤੇ ਆ, ਛਪੰਜਾ ਤੀਹ, ਛਪੰਜਾ ਵੀਹ। ਇਹਨਾਂ ਦਾ ਡਿਫਰੈਂਸ ਤੇ ਇਹਨਾਂ ਦੇ ਵਿੱਚ ਕੀ ਕੀ ਖੂਬੀਆਂ। ਪਹਿਲਾਂ ਤਾਂ ਆਪਾਂ ਗੱਲ ਕਰ ਲੈਨੇ ਇਹਦੀ ਛਪੰਜਾ ਤੀਹ ਦੀ। ਮੈਨੂੰ ਲੱਗ ਗਿਆ ਮੇਰੇ ਵੀਰ ਨਾ ਗਰਮੀ ਆ ਗਈ, ਤੂੜੀ ਵਾਲੀ ਮਸ਼ੀਨ ਤੇ ਲਾ ਲਓ ਜਾਂ ਕਿਤੇ ਵੀ ਆਪਾਂ ਸੁਪਰ ਸੀਡਰ ਜਾਂ ਕਿਤੇ ਵੀ ਲਾ ਲਓ, ਜਦੋਂ ਕੋਈ ਭਾਰਾ ਕੰਮ ਹੁੰਦਾ ਤੇ ਇਹਦੇ ਨਾਲ ਜਾਲੀ ਬਹੁਤ ਜ਼ਿਆਦਾ ਬਰੀਕ ਆ। ਇਹਨਾਂ ਨੂੰ ਦਿਖਾ ਦੇ ਵੀਰਾਂ ਨੂੰ, ਬਹੁਤ ਜ਼ਿਆਦਾ ਜਾਲੀ ਬਰੀਕ ਆ ਇਹਦੀ, ਤੇ ਇਹ ਟਰੈਕਟਰ ਨਾਲ ਸੂਈ ਚੱਕਣ ਲੱਗ ਜਾਂਦਾ। ਮੇਰੇ ਵੀਰ ਨਾ ਬਹੁਤ ਕਹਿੰਦੇ ਹੁੰਦੇ ਯਾਰ ਵੀ ਇਹ ਗਰਮ ਹੁੰਦਾ, ਉਹਦਾ ਕਾਰਨ ਕੀ ਆ ਵੀ ਇਹ ਗਰਮ ਕਾਹਤੋਂ ਹੁੰਦਾ, ਉਹ ਵੀ ਆਪਾਂ ਤੁਹਾਨੂੰ ਅੱਜ ਦੱਸ ਦਿੰਨੇ ਆ ਤੇ ਉਹਦਾ ਹੱਲ ਵੀ ਦੱਸਦੇ ਆ। ਮੇਰਾ ਵੀਰ ਨਾ ਵੀ ਇਹਦਾ ਹੱਲ ਕੀ ਆ। ਇਹਦਾ ਹੱਲ ਹੈਗਾ ਬਹੁਤ ਸੌਖਾ, ਕੋਈ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ ਵੀ ਇਹ ਗਰਮ ਹੁੰਦਾ ਕਾਹਤੋਂ ਹੁੰਦਾ। ਇਹਦੇ ਨਾਲ ਅਗਲੇ ਪਾਸੇ ਆਉਂਦੀ ਆਹ ਵਾਲੀ ਜਾਲੀ, ਆਹ ਵਾਲੀ, ਜਦੋਂ ਇਹ ਹੋ ਜਾਂਦੀ ਆ ਫੁੱਲ, ਸੌਖਾ ਜਿਹਾ ਕੰਮ ਹੀ ਆ, ਕੋਈ ਬਾਹਲਾ ਵੱਡਾ ਨਹੀਂ। ਕਹਿਣ ਦਾ ਮਤਲਬ ਯਾਰ ਇਹਨੂੰ ਕੱਢ ਕੇ ਬਾਹਰ ਰੱਖ ਦਿਆ ਕਰੋ, ਹਨਾ। ਤੇ ਕਿਉਂਕਿ ਇਹ ਜ਼ਿਆਦਾ ਸੰਘਣਾ ਹੋਣ ਕਰਕੇ ਇੱਥੋਂ ਵੀ ਜ਼ਿਆਦਾ ਬਰੀਕ ਆ ਸਾਰਾ ਕੁਝ, ਇਹਦੇ ਬਰੀਕਾਂ ਨੇ ਦੇ ਅੱਗੇ ਜਾ ਕੇ ਨਾ ਜਮ੍ਹਾਂ ਹੋ ਜਾਂਦੇ ਆ ਤੇ ਉਹ ਰੇਡੀਏਟਰ ਨੂੰ ਸਾਹ ਨਹੀਂ ਮਿਲਦਾ। ਜਦੋਂ ਸਾਹ ਨਹੀਂ ਮਿਲਦਾ ਤੇ ਉਦੋਂ ਫਿਰ ਟਰੈਕਟਰ ਚੋਕ ਹੋ ਜਾਂਦਾ, ਚੋਕ ਹੋਣ ਕਰਕੇ ਤੇ ਉਹ ਗਰਮ ਹੋ ਜਾਂਦਾ, ਸੂਈ ਚੱਕ ਲੈਂਦਾ। ਨਾਨੂ ਪਹਿਲਾਂ ਇਹਦੇ ਤੇ ਧਿਆਨ ਰੱਖੀ ਚੰਗਾ, ਤੇ ਉਹ ਟਰੈਕਟਰ ਚੋਕ ਹੋ ਜਾਂਦਾ ਤਾਂ ਕਰਕੇ। ਤੇ ਮੇਰੇ ਵੀਰ ਜਿਨ੍ਹਾਂ ਕੋਲੇ ਵੀ ਛਪੰਜਾ ਵੀਹ ਜਾਂ ਛਪੰਜਾ ਤੀਹ ਹੈਗੇ ਆ, ਸੌਖਾ ਜਿਹਾ ਕੰਮ ਆ ਮੇਰਾ ਵੀਰ, ਇਹ ਜਾਲੀਆਂ ਝੜਕਾ ਦਿਓ ਇਹਦਾ ਕਹਿ। ਜਾਂ ਫਿਰ ਮੇਰਾ ਵੀਰ ਇੱਕੋ ਇੱਕ ਕੰਮ ਹੋਰ ਆ ਵੀ ਜਿਹੜੇ ਵੀਰ ਨਹੀਂ ਕੱਢਣਾ ਚਾਹੁੰਦੇ, ਵੀ ਇਹਦੀ ਸਫਾਈ ਜਿੱਦਾਂ ਆਪਾਂ ਏਅਰ ਕਲੀਨਰ ਸਾਫ਼ ਕਰਦੇ ਆ ਉੱਦਾਂ ਹੀ ਤਿੰਨ ਟਾਈਮ ਜਾਂ ਦੋ ਟਾਈਮ, ਜਦੋਂ ਤੁਹਾਨੂੰ ਲੱਗੇ ਵੀ ਤੁਹਾਡੇ ਕਿੰਨੀ ਕੁ ਮਿੱਟੀ ਘੱਟਾ ਉਸ ਹਿਸਾਬ ਨਾਲ, ਹਨਾ। ਰਾਜੇ ਆ ਜਾ, ਤੂੰ ਵੀ ਮੈਨੂੰ ਸੁਝਾਅ ਦੇਈਂ, ਤੂੰ ਵੀ ਹੁਣ ਹਾਲੈਂਡ ਚਲਾਉਣਾ ਤੇ ਉਹਨੂੰ ਉਸ ਹਿਸਾਬ ਨਾਲ ਤੁਸੀਂ ਸਾਫ਼ ਕਰ ਲਿਓ।
ਇਹਨੂੰ ਕਰ ਲਾ ਔਨ ਜੇ ਕਰਨਾ ਤੇ ਤੇ ਉਸ ਹਿਸਾਬ ਨਾਲ ਤੁਸੀਂ ਮਤਲਬ ਇਹਨੂੰ ਸਾਫ਼ ਕਰ ਲਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਜਿਹੜੀ ਮੈਂ ਚੀਜ਼ਾਂ ਦੱਸੀਆਂ ਸੀ ਵੀ ਡੇਢ ਤੋਂ ਦੋ ਲੱਖ ਰੁਪਏ ਦੀ ਅਸੈਸਰੀ, ਨਾਲ ਆਪਣੇ ਕਿਸਾਨ ਵੀਰ ਵੀ ਆ, ਤੁਸੀਂ ਪਹਿਲੀਆਂ ਵੀਡੀਓ 'ਚ ਬਹੁਤ ਦੇਖਿਆ ਹੋਣਾ। ਤੇ ਇਹ ਮੇਰਾ ਵੀਰ ਆ ਗਿਆ ਉੱਦਾਂ ਹੀ ਮੇਰੇ ਕੋਲ, ਤੇ ਆਪਾਂ ਤੁਹਾਨੂੰ ਪਤਾ ਹੀ ਆ ਆਪਾਂ ਘੇਰ ਹੀ ਲੈਣਾ ਹੁੰਦਾ ਜਿਹੜਾ ਵੀਰ ਆ ਜੇ। ਹਾਲੈਂਡ ਦਾ ਪੱਕਾ ਫੈਨ ਆ। ਜਿਹੜਾ ਮੈਂ ਡੇਢ ਤੋਂ ਦੋ ਲੱਖ ਦਾ ਸਮਾਨ ਅੱਜ ਨਾ, ਇੱਕ ਤਾਂ ਇਹਦੇ ਆ weight ਹੀ ਆ ਗਈ, ਜਿਹੜੇ ਇਹਦੇ ਫਰੰਟ weight ਆ, ਇਹ ਤਾਂ ਭਰਾ ਤੁਹਾਡਾ ਨਾ ਪੂਰਾ ਲਿਖ ਕੇ ਲਿਆਇਆ ਹਿਸਾਬ ਕਿਤਾਬ, ਕਿਉਂਕਿ ਨਾ ਮੈਨੂੰ ਭੁੱਲ ਜਾਂਦਾ ਚੇਤਾ। ਜਿਹੜੇ ਇਹਦੇ ਆ ਗਏ weight, ਛੇ ਪਲੇਟਾਂ ਇਹਦੇ ਅੱਗੇ ਆ ਜਾਣੀਆਂ ਨੇ ਤੇ ਇੱਕ ਸੌ ਸੱਤਰ ਰੁਪਏ ਆ, ਤੀਹ ਹਜ਼ਾਰ ਰੁਪਏ ਦੇ ਤਾਂ ਇਹਦੇ weight weight ਹੀ ਆ, ਤੀਹ ਹਜ਼ਾਰ ਛੇ ਸੌ ਰੁਪਏ ਦੇ ਜਿਹੜੇ ਇਹਦੇ ਫਰੰਟ weight। ਤੇ ਮੇਰੇ ਵੀਰ ਕਈ ਐਂ ਵੀ ਕਹਿਣਗੇ ਵੀ ਕੋਸਟ ਕੰਪਨੀ ਦੀ ਚੀਜ਼ ਜਿਹੜੀ ਹੁੰਦੀ ਨਾ, ਇਹ ਸੀ ਐਨ ਐਚ ਦੇ ਆ, ਕੰਪਨੀ ਦੇ ਉੱਪਰ ਲਿਖਿਆ ਵੀ ਇਹਨਾਂ ਨੂੰ ਦਿਖਾ ਵੀ ਦੇ ਸੀ ਐਨ ਐਚ। ਤੇ ਇਹਨਾਂ ਜਿਹੜੀ ਕੰਪਨੀ ਦੀਆਂ ਚੀਜ਼ਾਂ ਹੁੰਦੀ ਆ ਉਹਦਾ ਰੇਟ ਥੋੜ੍ਹਾ ਤਾਂ ਜ਼ਿਆਦਾ ਹੁੰਦਾ ਵੀ ਸਫਾਈ ਕਰਕੇ, ਕਿਉਂਕਿ ਆਪਾਂ ਬਾਹਰੋਂ ਚੀਜ਼ ਲੈ ਤਾਂ ਲੈਂਦੇ ਹਾਂ ਪਰ ਉਹਦੀ ਇੰਨੀ ਵਧੀਆ ਕੁਆਲਿਟੀ ਜਾਂ ਫਿਨਿਸ਼ਿੰਗ ਨਹੀਂ ਹੁੰਦੀ। ਹਾਂ, ਨੋ ਡਾਊਟ weight weight ਹੁੰਦੇ ਆ, ਪਰ ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਕੁਆਲਿਟੀ ਇਹੀ ਬੈਸਟ ਆ। ਤੇ ਜਿਹੜੇ ਇਹਦੇ ਆ ਗਏ ਮਗਰ weight, ਉਹ ਆ ਜਾਂਦੀਆਂ ਛੇ ਪਲੇਟਾਂ ਹੀ ਮਗਰ ਆ ਇਹਦੇ ਆਹ ਵਾਲੀਆਂ। ਇਹ ਦੋਨੇ ਪਾਸੇ ਵਜਨ ਬਣਦਾ ਤਿੰਨ ਕੁਇੰਟਲ, ਡੇਢ ਕੁਇੰਟਲ ਇੱਕ ਸਾਈਡ, ਡੇਢ ਕੁਇੰਟਲ ਦੂਜੀ ਸਾਈਡ, ਪੰਜਾਹ ਕਿੱਲੋ ਦੀ ਇੱਕ ਪਲੇਟ ਆ। ਤੇ ਇਹਨਾਂ ਵੇਟ ਵੇਟਾਂ ਦਾ ਰੇਟ ਬਣਦਾ ਇਕਵੰਜਾ ਹਜ਼ਾਰ ਰੁਪਈਆ ਜੇ ਆਪਾਂ ਕੰਪਨੀ ਤੋਂ ਲੈਨੇ। ਇਹ ਵੀ ਸੀ ਐਨ ਐਚ ਦੇ ਆ ਬਕਾਇਦਾ, ਇਹਨਾਂ ਤੇ ਵੀ ਆਵੇ ਮੋਹਰ ਸੀ ਐਨ ਐਚ ਦੇ ਪੰਜਾਹ ਕਿੱਲੋ ਦੇ। ਆਪਾਂ ਟਰੈਕਟਰ ਦੀ ਵੀ ਗੱਲ ਤੁਹਾਨੂੰ ਡੀਪਲੀ ਦੱਸਾਂਗੇ। ਫਿਰ ਆ ਗਏ ਅਗਲੇ ਫੈਂਡਰ, ਇਹ ਵੀ ਓਰੀਜਨਲ ਆ। ਅਗਲੇ ਫੈਂਡਰ ਇਹਦੇ ਆ ਗਏ ਪੱਚੀ ਹਜ਼ਾਰ ਰੁਪਏ ਦੇ। ਤੇ ਹੁੱਡ ਚਲੋ ਛੱਤੀ ਤੀਹ ਦੇ ਨਾਲ, ਛੱਤੀ ਤੀਹ ਤੋਂ ਲੈ ਕੇ ਇੱਥੋਂ ਤੱਕ ਆਉਂਦੀ ਆਉਂਦੀ ਆ, ਸਾਰੇ ਵੀਰਾਂ ਨੂੰ ਪਤਾ ਹੀ ਹੋਣਾ। ਛਤਰੀ ਦੀ ਇਕੱਲੀ ਕੋਸਟ ਹੀ ਪਾਈਏ ਤੇ ਸੱਠ ਸੱਤਰ ਹਜ਼ਾਰ ਰੁਪਏ ਦੀ ਚਲੀ ਜਾਂਦੀ, ਕਿਉਂਕਿ ਓਰੀਜਨਲ ਕਰਕੇ ਹੈ ਨਾ, ਤੁਹਾਨੂੰ ਪਤਾ ਹੀ ਹੈ ਵੀ ਉਹ ਮੈਂ ਬਹੁਤ ਵੀਡੀਓ ਜ਼ਿਕਰ ਕੀਤਾ ਵੀ ਕਾਹਤੋਂ ਇਹ ਮਹਿੰਗੀ ਦਿੰਦੇ ਆ, ਵੀ ਕਿਸ ਗੱਲੋਂ ਕੋਸਟਲੀ ਆ, ਕਿਉਂਕਿ ਇਹ ਸਾਰਾ ਵਜਨ ਟਰੈਕਟਰ ਦਾ ਚੱਕ ਲੈਂਦੀ। ਸਾਰੀਆਂ ਚੀਜ਼ਾਂ ਦਾ ਜੇ ਆਪਾਂ ਆ ਅਗਲਾ ਜੇ ਆਪਾਂ ਚੁੱਲ੍ਹੇ ਦੀ ਗੱਲ ਕਰੀਏ ਤਾਂ ਸੱਤਰ ਕਿੱਲੋ ਦਾ ਤਾਂ ਇਹੀ ਹੈ। ਇਹ ਚੀਜ਼ਾਂ ਸਾਰੀਆਂ ਆਪਾਂ ਨੂੰ ਇੱਦਾਂ ਹੀ ਮਿਲੂਗਾ, ਕੋਈ ਟਰੈਕਟਰ ਦੇ ਨਾਲ ਐਕਸਟਰਾ ਪੈਸੇ ਨਹੀਂ ਆਪਾਂ ਨੂੰ ਦੇਣੇ ਪੈਣੇ ਵੀ ਇਹਨਾਂ ਚੀਜ਼ਾਂ ਦੇ ਕੋਈ ਐਕਸਟਰਾ ਪੈਸੇ ਨਾ। ਜੇ ਆਪਾਂ ਛਪੰਜਾ ਤੀਹ ਲਵਾਂਗੇ ਤੇ ਉਹਦੇ ਨਾਲ ਆਪਾਂ ਨੂੰ ਇਹ ਚੀਜ਼ਾਂ ਫ੍ਰੀ ਆਫ ਕੋਸਟ ਹੀ ਆ, ਕੋਈ ਐਕਸਟਰਾ ਕੋਸਟ ਨਹੀਂ ਹੈਗੀ। ਡੇਢ ਤੋਂ ਦੋ ਲੱਖ ਰੁਪਏ ਦਾ ਇੱਕ ਹਿਸਾਬ ਦਾ ਸਮਾਨ ਬਣ ਜਾਂਦਾ। ਜੇ ਆਪਾਂ ਛਤਰੀ ਵਿੱਚ ਪਾਈਏ ਤੇ ਫਿਰ ਤਾਂ ਇੱਦੋਂ ਵੀ ਕੰਮ ਟੱਪ ਜਾਣਾ। ਤੇ ਚਲੋ ਬੜੀ ਵਧੀਆ ਗੱਲ ਆ ਜੇ ਕੰਪਨੀ ਆਪਾਂ ਨੂੰ ਇਹ ਚੀਜ਼ਾਂ ਵਿੱਚ ਦਿੰਦੀ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਇੰਜਨ ਦੀ ਜਾਣਕਾਰੀ। ਇਹ ਟਰੈਕਟਰ ਹੈਗਾ ਪਝੱਤਰ ਐਚ ਪੀ, ਤੁਰਕੀ ਤੋਂ ਇਹਦਾ ਇੰਜਣ ਉਧਰੋਂ ਮੈਨੂਫੈਕਚਰਿੰਗ ਹੋ ਕੇ ਆਉਂਦਾ। ਉਹਨਾਂ ਨੂੰ ਦਿਖਾ ਵੀ ਦੇ ਵੀਰਾਂ ਨੂੰ।
ਆ ਰਹੀ ਤੁਰਕੀ ਤੋਂ ਇਹਦਾ ਇੰਜਣ ਹੈ, ਉਧਰੋਂ ਹੀ ਮੈਨੂਫੈਕਚਰ, ਮਤਲਬ ਬਣ ਕੇ ਉਧਰੋਂ ਹੀ ਆਉਂਦਾ ਤੁਰਕੀ ਤੋਂ, ਤੇ ਇੱਧਰ ਆ ਕੇ ਚਲੋ ਅਸੈਂਬਲ ਇੱਧਰ ਆ ਕੇ ਜੋੜਦੇ, ਜਿਹਨੂੰ ਆਪਾਂ ਕਹਿ ਦਿੰਦੇ ਜੋੜ, ਜੋੜ ਇੱਧਰ ਆ ਕੇ ਆਪਣੇ ਇੰਡੀਆ 'ਚ ਹੀ ਲੱਗਦੇ ਆ। ਪਰ ਜਿਹੜਾ ਇੰਜਨ ਦੀ ਜੋ ਬਣਤਰ ਆ ਉਹ ਬਾਹਰੋਂ ਇਦਾਂ ਹੀ ਬਣ ਕੇ ਆਉਂਦਾ, ਵੀ ਇਹ ਨਹੀਂ ਹੈਗਾ ਵੀ ਇੰਜਨ ਨੂੰ ਇੱਧਰ ਬਣਾਉਂਦੇ ਆ। ਇਹ ਤਾਂ ਚਲੋ ਪੇਟੀ ਬੰਦ ਆਉਂਦਾ ਤੇ ਇੱਧਰ ਆ ਕੇ ਇਹਨੂੰ ਜੋੜ ਦਿੰਦੇ ਆ ਟਰੈਕਟਰ ਦੇ ਨਾਲ। ਤੇ ਇਹਦੀ ਜਿਹੜੀ ਪੀਟੀਓ ਪਾਵਰ ਆ ਉਹ ਹੈਗੀ ਆ ਉਣਾਸਠ, ਉਣਹੱਤਰ ਐਚ ਪੀ ਦੀ, ਪਝੱਤਰ ਐਚ ਪੀ ਦਾ ਟਰੈਕਟਰ ਆ ਤੇ ਉਣਾਸਠ ਐਚ ਪੀ ਇਹਦੀ, ਮਤਲਬ ਉਣਹੱਤਰ ਐਚ ਪੀ ਇਹਦੀ ਪੀਟੀਓ ਆ। ਲਿਫਟ ਦੀ ਗੱਲ ਕਰੀਏ ਤੇ ਲਿਫਟ ਇਹਦੀ ਹੈਗੀ ਆ ਤੇਈ ਕੁਇੰਟਲ ਦੀ, ਤੇਈ ਕੁਇੰਟਲ ਇਸ ਟਰੈਕਟਰ ਦੀ ਲਿਫਟ ਕਪੈਸਿਟੀ ਆ। ਮੈਨੂੰ ਲੱਗਦਾ ਲਿਖਣੋਂ ਭੁੱਲ ਗਿਆ ਵੀਰ। ਹਾਂ, ਤੇ ਕਰੀਪਰ ਇਹਦੇ ਗੇਅਰ ਸਪੀਡਾਂ ਬਾਰਾਂ ਪਲੱਸ ਤਿੰਨ। ਤੇ ਇੱਕ ਚੀਜ਼ ਹੋਰ ਦੱਸਦਾ ਮੈਂ, ਨੰਨੂ ਉੱਪਰ ਚਲੇ ਜਾ ਜੇ ਤੂੰ ਜਾਣਾ ਤੇ, ਇਹ ਚ ਯੂਜੀ ਗੇਅਰ ਵੀ ਆਉਂਦਾ ਤੇ ਕਰੀਪਰ ਗੇਅਰ ਵੀ ਆਉਂਦਾ। ਬੈਠਾ ਰਹਿ ਰਾਜੇ, ਕੋਈ ਨਹੀਂ, ਤੈਨੂੰ ਸਗੋਂ ਜ਼ਿਆਦਾ ਪਤਾ, ਤੂੰ ਚੁੱਪ ਚੁੱਪ ਆ।
ਉਹਨੂੰ ਉਹਨੂੰ ਵਿਖਾ ਲੈਂਦੇ, ਕੋਈ ਨਹੀਂ।
ਹਾਂ, ਇਹਦੀ ਨਿਸ਼ਾਨੀ ਹੈਗੀ ਆ, ਨੰਨੂ ਐਸ ਇਦਾਂ ਕਰਕੇ ਦਿਖਾ, ਇਹ ਇੱਥੇ ਜਿਹੜਾ ਹੈਗਾ ਯੂਜੀ ਗੇਅਰ ਉਹਦਾ ਰਿਵਰਸ ਆਉਣਾ ਇੱਥੇ, ਤੇ ਜੇ ਆਪਾਂ ਲੈਣਾ ਕਰੀਪਰ ਉਹਦਾ ਆਉਣਾ ਪਿੱਛੇ, ਹਨਾ ਰਾਜੇ?
ਯੈਸ।
ਇੱਥੇ ਆਉਣਾ ਨਾ ਪਿੱਛੇ ਕਿ ਇੱਥੇ ਹੀ?
ਨਾ ਨਾ, ਇੱਥੇ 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 ਬੈਕ।
ਇੱਥੇ ਵੀ ਇਹਨੂੰ ਸਾਹਮਣੇ, ਉਹਦਾ ਇੱਥੇ ਬੈਕ ਗੇਅਰ ਆਊਗਾ ਪਿੱਛੇ, ਇਹਨੂੰ ਜਮਾਂ ਬੈਕ ਸਾਈਡ ਤੇ, ਉਹ ਹੁੰਦਾ ਕਰੀਪਰ ਗੇਅਰ। ਇਹ ਹੁਣ ਆਪੋ ਆਪਣੀ ਚੁਆਇਸ ਹੁੰਦੀ ਆ, ਤੁਸੀਂ ਜਿਹੜਾ ਵੀ ਲੈਣਾ। ਇੱਕ ਚੀਜ਼ ਤੁਹਾਨੂੰ ਹੋਰ ਵਾਧਾ ਦੱਸਦਾ, ਸੀ ਆਰ ਡੀ ਟਰੈਕਟਰ, ਜੇ ਟਰੈਕਟਰ ਕਿਤੇ ਹਵਾ ਲੈ ਜਾਣਾ, ਮੈਨੂੰ ਇੱਧਰਲੀ ਸਾਈਡ ਆ ਜਾ, ਹਵਾ ਦਾ ਮਤਲਬ ਬਾਈ ਚਾਂਸ ਇਨ ਕੇਸ ਆਪਣੇ ਟਰੈਕਟਰ ਦੇ ਵਿੱਚ ਡੀਜ਼ਲ ਖਤਮ ਹੋ ਜਾਂਦਾ, ਕਿਉਂਕਿ ਆਪਣੇ ਤੋਂ ਹਨਾ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਜਿੱਦਾਂ ਮਰਜ਼ੀ ਹਾਂ ਧਿਆਨ ਰੱਖ ਲਈਏ, ਕਿਉਂਕਿ ਕਈ ਵਾਰੀ ਡਰਾਈਵਰ ਵੀਰ ਜਾਂ ਹੋਏ ਜਾਂ ਆਪਾਂ ਟੈਂਕੀ ਫੁੱਲ ਕਰਕੇ ਭੇਜਤੀ।
ਆਪਾਂ ਹੂੰ ਹਵਾ ਵਾਲਾ ਵੈਸੇ ਭੜਥੂ ਬੜਾ ਪਾਇਆ ਸੀ ਆਪਾਂ ਨੂੰ।
ਟਰੈਕਟਰ ਇੱਕ ਇਹੋ ਜਿਹੀ ਚੀਜ਼ ਆ, ਆਪਾਂ ਐਵਰੇਜ ਐਵਰੇਜ ਕਰਦੇ ਤਾਂ ਰਹਿੰਦੇ ਆ ਰਾਜੇ, ਮੇਰੇ ਹਿਸਾਬ 'ਚ ਇਹਨਾਂ ਦੀ ਐਵਰੇਜ ਪਰਟੀਕੂਲਰ ਕਾਰ ਵਾਂਗੂ ਨਹੀਂ ਹੈਗੀ।
ਨਹੀਂ,
ਜੇ ਵੱਧ ਖਾਣਾ ਵੱਧ ਖਾ ਜਾਂਦੇ ਆ, ਘੱਟ ਖਾਣਾ ਹਾਂ ਉਹ ਡਰਾਈਵਰ ਦੇ ਹੱਥ ਆ।
ਡਰਾਈਵਰ ਦੇ ਹੱਥ ਵੱਸ ਆ।
ਕਈ ਵਾਰੀ ਪੂਰਾ ਬਾਰਾਂ ਘੰਟੇ ਵੀ ਟਰੈਕਟਰ ਕੱਢ ਜਾਂਦਾ, ਕਈ ਵਾਰੀ ਅੱਠਾਂ ਘੰਟਿਆਂ 'ਚ ਵੀ ਚੱਕ ਦਿੰਦਾ ਫੱਟੇ, ਉਹ ਖੇਤ ਦਾ ਹਿਸਾਬ ਕਿਤਾਬ ਹੁੰਦਾ। ਤੇ ਉਹਦਾ ਇਹਨਾਂ ਨੂੰ ਆਹ ਚੀਜ਼ ਦਿਖਾ ਦੇ, ਇਹ ਟਰੈਕਟਰ ਨੇ ਵੀਰੇ ਦੇ ਦੱਸਣ ਮੁਤਾਬਕ ਆ ਵੀ ਸਾਰੀ ਉਮਰ ਇਸ ਟਰੈਕਟਰ ਨੇ ਹਵਾ ਲੈਣੀ ਹੋਈ ਨਹੀਂ ਗੀ। ਜਿਵੇਂ ਆਪਣੇ ਦੂਜੇ ਟਰੈਕਟਰ ਦਾ ਟੈਂਕੀ ਖਤਮ ਹੋ ਗਈ ਤੇਲ ਦੀ ਤੇ ਉਹ ਹਵਾ ਲੈ ਜਾਂਦੇ ਆ, ਇਹਨੇ ਹਵਾ ਨਹੀਂ ਲੈਣੀ। ਆਹ ਚੀਜ਼ ਨੇ ਅੰਦਰ ਨੂੰ ਪ੍ਰੈਸ ਹੋ ਜਾਣਾ, ਜਿਵੇਂ ਫਿਲਟਰਾਂ ਦੇ ਉੱਪਰ ਲੱਗਾ, ਇਹਨੇ ਪ੍ਰੈਸ ਹੋ ਜਾਣਾ, ਟਰੈਕਟਰ ਬੰਦ ਹੋ ਜਾਊਗਾ, ਨੋ ਡਾਊਟ ਵੀ ਚੱਲਦਾ ਰਹੂਗਾ, ਟਰੈਕਟਰ ਨੇ ਬੰਦ ਹੋ ਜਾਣਾ, ਪਰ ਪੰਪ ਨੂੰ ਕੋਈ ਟੈਨਸ਼ਨ ਨਹੀਂ, ਉਹ ਆਪੇ ਆਟੋਮੈਟਿਕ ਇਹਨੇ ਬੰਦ ਹੋ ਜਾਣਾ। ਜਦੋਂ ਬੰਦ ਹੋ ਗਿਆ, ਆਪਾਂ ਡੀਜ਼ਲ ਇਹਦੇ 'ਚ ਪਾਇਆ, ਇਹਨੇ ਵਾਪਸ ਆਪੇ ਬਾਹਰ ਆ ਜਾਣਾ ਜਦੋਂ ਆਪਾਂ ਸਵਿਚ ਲਾਈ, ਤੇ ਟਰੈਕਟਰ ਆਪਣਾ ਫੇਰ ਰਨਿੰਗ ਪੋਜੀਸ਼ਨ 'ਚ ਆ ਵੀ ਕੋਈ ਇਹਦੀ ਉਹ ਨਹੀਂ ਹੈਗੀ ਦਿੱਕਤ ਪਰੇਸ਼ਾਨੀ। ਵੀ ਜਿਵੇਂ ਆਪਾਂ ਅੱਗੇ ਕਹਿੰਦੇ ਹੁੰਦੇ ਨਾ ਵੀ ਟਰੈਕਟਰ ਨੂੰ ਰਗੜਾ ਲੱਗਦਾ, ਡੀਜ਼ਲ ਪੰਪ ਖਰਾਬ ਹੁੰਦਾ, ਉਹ ਝੰਜਟ ਹੈ ਨਹੀਂ ਇਹਦੇ 'ਚ।
ਤੇ ਜਿਹੜੀ ਇਹਦੇ ਟਰਬੋ ਲੱਗੀ ਆ ਉਹ ਹੈਗੀ ਆ ਟੈਲ ਦੀ। ਆ ਇਹਨਾਂ ਨੂੰ ਦਿਖਾ ਵੀ ਦਿੰਦੇ ਆ। ਰਾਜਾ, ਤੇਰੇ ਵਾਲੇ ਨੂੰ ਕਿਹੜੀ ਆ?
ਆਪਾਂ ਨੂੰ ਨੌਲੇਜ ਹੀ ਨਹੀਂ ਉਹਦੀ।
ਮੈਨੂੰ ਲੱਗਦਾ ਉਹ
ਟਰਬੋ ਨੰਬਰ ਇਹਦਾ, ਇਹਦੀ ਟਰਬੋ ਵੀ ਵੱਡੀ ਹੋਊਗੀ ਉਹਦੇ ਨਾਲੋਂ ਤਾਂ।
ਇਹਦੀ ਹੈਗੀ ਆ ਮੈਨੂੰ ਲੱਗਦਾ ਪੱਚੀ ਕਿ ਛੱਬੀ ਹਨਾ, ਪੱਚੀ ਨੰਬਰ ਟੈਲ ਦੀ ਇਹਦੇ ਟਰਬੋ ਆ। ਉਹ ਸੇਮ ਹੀ ਆ ਕੰਮ ਉਹਦੇ ਵੀ, ਛੱਤੀ ਤੀਹ ਦੇ ਵੀ ਟਰਬੋ ਸੇਮ ਹੀ ਆ, ਟੈਲ ਦੀ ਇਹਦੇ ਟਰਬੋ ਲੱਗੀ ਆ। ਤੇ ਬਾਕੀ ਜਿਹੜਾ ਇਹਦਾ ਹੈਗਾ ਦੂਜਾ ਦਿਮਾਗ, ਜਿਹਨੂੰ ਆਪਾਂ ਕਹਿ ਦਿੰਦੇ ਦੇਸੀ ਭਾਸ਼ਾ 'ਚ ਈ ਸੀ ਐਮ, ਉਹ ਵੀ ਦਿਖਾ ਦਿੰਦੇ ਤੇ ਉਹਦੇ ਬਾਰੇ ਵੀ ਮੈਂ ਦੱਸ ਦਿੰਦਾ। ਆਪਾਂ ਵੀਰੇ ਨਾਲ ਹੁਣੇ ਗੱਲ ਕੀਤੀ ਆ, ਉਹ ਰਿਆ ਇਹਨਾਂ ਨੂੰ ਅੱਗੇ ਦਿਖਾ ਦੇ, ਇਹ ਉਹ ਰਿਹਾ ਅੰਦਰ। ਵੀਰ ਮੇਰੇ, ਜਦੋਂ ਦਾ ਸੀ ਆਰ ਡੀ ਟਰੈਕਟਰ ਆਇਆ ਉਦੋਂ ਦਾ ਮੈਂ ਵੀ ਚਲੋ ਆਪਣੇ ਵੀਰਾਂ ਭਰਾਵਾਂ ਨੂੰ ਪੁੱਛਦਾ ਰਹਿੰਦਾ ਹਨਾ, ਕੰਪਨੀ ਵਾਲਿਆਂ ਨੂੰ ਵੀ ਕੀ ਹਿਸਾਬ ਕਿਤਾਬ ਆ ਡਰ ਇਹਦਾ। ਵੀਰਾ ਕਹਿੰਦਾ ਵੀ ਜੇ ਤਾਂ ਇਹਦੇ ਉੱਪਰ ਚੰਗੀ ਤਰ੍ਹਾਂ ਤੁਸੀਂ ਪਾਣੀ ਪਾਈ ਜਾਓਗੇ, ਧਾਰ ਲਈ ਧਾਰ ਹੀ ਲਿਆ ਵੀ ਇਹਨੂੰ ਪਾਣੀ 'ਚ ਡੁਬੋਣਾ, ਫੇਰ ਇਹਦਾ ਨੁਕਸਾਨ ਹੈਗਾ, ਡਰ ਹੈਗਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪਾਣੀ ਪੈ ਸਕਦਾ। ਹਾਂ, ਉੱਦਾਂ ਆਪਾਂ ਆਪਣੀ ਚੀਜ਼ ਵਾਸ਼ ਕਰਨੀ ਇਹਨੂੰ, ਜਿੱਦਾਂ ਆਪਾਂ ਆਮ ਧੋਨੇ ਆ ਹਨਾ, ਫਿਰ ਕੋਈ ਚੱਕਰ ਨਹੀਂ ਗਾ, ਕੋਈ ਟੈਨਸ਼ਨ ਨਹੀਂ ਗੀ ਵੀ ਜਿਵੇਂ ਮਰਜ਼ੀ ਆਪਦਾ ਇਹਨੂੰ ਯੂਜ਼ ਕਰੋ। ਹਾਂ, ਜੇ ਆਪਾਂ ਧਾਰ ਹੀ ਲਈ, ਪੈਪ ਫੜ ਕੇ ਪ੍ਰੈਸ਼ਰ ਜਾਂ ਦੂਸਰਾ ਪਾਣੀ ਆਪਾਂ ਇਹਦੇ ਉੱਪਰ ਐਂ ਰੱਖਤਾ ਵੀ ਪਾਈ ਜਾਣਾ, ਫਿਰ ਉਸ ਚੀਜ਼ ਦਾ ਨੁਕਸਾਨ ਆ। ਇਕੱਲੇ ਮੈਂ ਇਸ ਬ੍ਰਾਂਡ ਦੀ ਗੱਲ ਨਹੀਂ ਕਰਦਾ, ਸਾਰੇ ਬ੍ਰਾਂਡਾਂ ਦੇ, ਕਿਉਂਕਿ ਜਿਹੜਾ ਈ ਸੀ ਐਮ ਆ, ਦਿਮਾਗ ਆ ਟਰੈਕਟਰਾਂ ਦਾ, ਉਹ ਸਾਰਿਆਂ 'ਚ ਸੇਮ ਹੀ ਆ ਥਿਊਰੀ ਹਨਾ, ਵੀ ਅੱਗੇ ਪੁਰਜਾ ਹੀ ਆ, ਕਿਸੇ ਨੇ ਉੱਥੇ ਲਾਇਆ, ਕਿਸੇ ਨੇ ਉੱਥੇ ਲਾਇਆ।
ਉਸ ਤੱਕ ਪਾਣੀ ਜਾ ਨਹੀਂ ਸਕਦਾ ਵੈਸੇ।
ਹਾਂ, ਵੀ ਜੇ ਧਾਰ ਕੇ ਪਾਵਾਂਗੇ ਫਿਰ ਪੈ ਜਾਣਾ। ਉਹ ਗੱਡੀਆਂ ਵਾਲਾ ਸਿਸਟਮ ਆ, ਆਪਣੇ ਕਾਰਾਂ 'ਚ ਵੀ ਜਿਵੇਂ ਲਾਈਟ ਆ ਜਾਂਦੀ ਆ, ਕਈ ਵਾਰੀ ਆਪਾਂ ਉਹਨਾਂ ਨੂੰ ਵਾਸ਼ ਕਰਦੇ ਆ, ਧੋਣੇ ਆ, ਤੇ ਉਹੀ ਚੱਕਰ ਇੱਧਰ ਆ ਵੀ ਜੇ ਧਾਰ ਕੇ ਪਾਵਾਂਗੇ ਤੇ ਫਿਰ ਤਾਂ ਨੁਕਸਾਨ ਹੈ ਹੀ ਹੈ। ਤੇ ਮੇਰਾ ਵੀਰ ਧਿਆਨ ਨਾਲ ਉਹ ਚੀਜ਼ ਦਾ। ਤੇ ਬਾਕੀ ਇਹਦੇ ਸਾਰਾ ਕੁਝ ਕੂਲਨ ਜੋ ਵੀ ਟਰਬੋ ਨੂੰ ਕੂਲਿੰਗ ਵਾਸਤੇ ਉਹ ਵੀ ਅਲੱਗ ਲੱਗਾ ਆ, ਡੀਜ਼ਲ ਨੂੰ ਅਲੱਗ ਲੱਗਿਆ ਆ। ਉਹ ਤਾਂ ਬਾਬੇ ਦੀ ਮਿਹਰ ਨਾਲ ਪਹਿਲਾਂ ਵੀ ਵੀਰਾਂ ਨੂੰ ਪਤਾ ਹੀ ਹੋਣਾ, ਇੱਧਰ ਦੀ ਪਤਾ ਨਹੀਂ ਦਿਸੇ ਕਿ ਨਾ ਦਿਸ ਗਿਆ। ਤਿੰਨ ਆ ਇਹਦੇ ਸਿਸਟਮ ਕੂਲਿੰਗ ਵਾਲੇ।
ਡੀਜ਼ਲ ਮਗਲੈਲ।
ਹਾਂ, ਉਹ ਸਾਰਾ ਕੁਝ ਇਹਦੇ ਆਉਂਦਾ ਹੀ ਆਉਂਦਾ। ਤੇ ਇੰਜਨ ਦੀ ਬਣਤਰ ਉਹੀ ਆ, ਸੇਮ ਹੀ ਰੇਲਿੰਗ ਸਿਸਟਮ। ਨੰਨੂ ਦਿਖਾ ਵੀ ਦੇ ਵੀਰਾਂ ਨੂੰ। ਆ ਜਾ, ਨੰਨੂ ਦੀ ਵੀ ਪੀਣਕ ਲੱਗ ਜਾਂਦੀ ਮੈਨੂੰ ਲੱਗਦਾ ਅੱਜ ਹਨਾ। ਨੰਨੂ ਜਿੰਨੇ ਚਿਰ ਨੂੰ ਪਿੱਛੇ ਜਾਣ ਲੱਗਦਾ, ਹੁਣ ਜਦੋਂ ਆਪਾਂ ਆਵਾਜ਼ ਮਾਰ ਲੈਂਦੇ ਆ। ਪਹਿਲਾਂ ਨਾਲੋਂ ਬਿਲਡ ਕੁਆਲਿਟੀ ਇਹਦੀ ਮਜ਼ਬੂਤ ਕਰੀ ਆ ਆਹ ਚੀਜ਼ਾਂ ਨਾ ਉਹਦੇ, ਕਿਉਂਕਿ ਪਹਿਲਾਂ ਜਿਹੜੀ ਸ਼ੋਅ ਸੀਗੀ ਉਹ ਸਿੱਧੀ ਸੀ, ਪਹਿਲੇ ਟਰੈਕਟਰਾਂ ਦੇ ਹੈ ਨਹੀਂ ਹਨਾ। ਹੁਣ ਸ਼ੋਅ ਦੀ ਬਿਲਡ ਕੁਆਲਿਟੀ ਵਾਸਤੇ ਕੰਪਨੀ ਨੇ ਵਿੱਚ ਸਪੋਰਟਾਂ ਸਪਾਟਾਂ ਹੈਵੀ ਕਰ ਦਿੱਤੀਆਂ, ਪੱਖਾ ਪੁੱਖਾ ਲਾਗੇ ਕਰ ਦਿੱਤਾ। ਗਰਮ ਵਾਲੀ ਦਿੱਕਤ ਮੈਂ ਪਹਿਲਾਂ ਹੀ ਦੱਸ ਚੁੱਕਾ ਵੀਰਾਂ ਨੂੰ, ਕਿਉਂਕਿ ਵੀਰ ਮੇਰੇ ਉਹ ਕਹਿੰਦੇ ਵੀ ਹੁੰਦੇ ਆ, ਮੈਂ ਵੀਡੀਓ ਵੀ ਬਹੁਤ ਦੇਖੀਆਂ, ਰੀਲਾਂ ਵੀ ਦੇਖੀਆਂ ਪਿਛਲੇ ਸੀਜ਼ਨ। ਹੁਣ ਤਾਂ ਗਰਮੀ ਹਲੇ ਸਟਾਰਟ ਹੁੰਦੀ ਪਈ ਆ, ਹੁਣ ਤਾਂ ਆਪਾਂ ਧੁੱਪ 'ਚ ਵੀਡੀਓ ਬਣਾਈ ਜਾਂਦੇ ਆ, ਬਸ ਹੋਰ ਚੌਂ ਦਿਨਾਂ ਨੂੰ ਛਾਂ ਲੱਭਣੀ ਆਪਾਂ ਤੇ ਕਿਸੇ ਰੁੱਖ ਥੱਲੇ ਮਿਲ ਜੀਏ। ਤੇ ਇਹਦੇ ਨਾਲ ਕਿਉਂਕਿ ਇਹ ਜਿਹੜੇ ਸੀ ਆਰ ਡੀ ਇੰਜਨ ਹੁੰਦੇ ਆ ਸਾਰੇ ਪੈਕ ਹੁੰਦੇ ਆ ਚਾਰ ਚਫੇਰਿਓਂ। ਇੱਥੋਂ ਇੱਥੋਂ ਉਹਨਾਂ ਨੂੰ ਦਿਖਾ ਵੀ ਦੇ, ਜਮਾਂ ਮੱਛਰਦਾਨੀ ਵਰਗੀ ਜਾਲੀ ਆ, ਕਿਉਂਕਿ ਟਰੈਕਟਰ ਨੂੰ ਹਵਾ ਜਦੋਂ ਜਮਾਂ ਹੀ ਨਾ ਮਿਲੀ ਤੇ ਫਿਰ ਟਰੈਕਟਰ ਨੇ ਸੂਈ ਚੱਕਣੀ ਹੁੰਦੀ ਆ, ਉਹਦੇ 'ਚ ਇੰਜਨ ਦਾ ਕੋਈ ਕਸੂਰ ਨਹੀਂਗਾ, ਉਹਨੇ ਚੱਕਣੀ ਚੱਕਣੀ ਹੈ। ਆ ਜਾ ਹੁਣ ਆਪਾਂ ਪਿੱਛੋਂ ਹੀ ਦਿਖਾ ਦਈਏ ਇਹਦਾ ਹਿਸਾਬ ਕਿਤਾਬ। ਟਾਇਰ ਇਹਨੂੰ ਆਉਣੇ ਆ ਅਠਾਰਾਂ ਦੇ, ਅਠਾਰਾਂ ਚਾਰ ਤੀਹ, ਫਰੰਟ ਆ ਗਏ ਇਹਨੂੰ ਬਾਰਾਂ ਚਾਰ ਚੌਵੀ। ਜਿਹੜੇ ਆਮ ਟਰੈਕਟਰ ਆਪਾਂ ਛੋਟੇ ਲੈਂਦੇ ਆ ਉਹਨਾਂ ਨੂੰ ਮਗਰਲੇ ਜਿੱਡੇ ਹੁੰਦੇ, ਇਹਨੂੰ ਓਡੇ ਹੀ। ਪੀਟੀਓ ਪਾਵਰ ਇਹਦੀ ਆ ਗਈ ਉਣਹੱਤਰ ਦੀ। ਝੋਟਾ ਟਰੈਕਟਰ ਤੇ ਝੋਟਿਆਂ ਵਾਲਾ ਹਿਸਾਬ ਕਿਤਾਬ ਵੀ ਆ। ਇੰਨੀ ਪਾਵਰ ਮੈਂ ਤਾਂ ਕਹਿੰਦਾ ਆਪਣੇ ਜ਼ਿਮੀਂਦਾਰਾਂ ਨੂੰ ਹਲੇ ਕਿਤੇ ਨਹੀਂ ਲੋੜ ਹਨਾ, ਕਿਉਂਕਿ।
ਨਹੀਂ, ਇੰਨੀ ਨਹੀਂ।